ਹਾਂਜੀ ਵੀ ਮਿੱਤਰੋ, ਕੀ ਹਾਲ ਚਾਲ ਹੈ? ਦੇਖੋ ਝੋਟਾ ਕਿਵੇਂ ਲੱਗਦਾ, ਦੱਸੋ। ਆ ਨਾ ਯਾਰ, ਇਹਦੀ ਇੱਕ ਲਾਈਟ ਸਾਲੀ ਵਿੰਗੀ ਹੋਈ ਵੀ ਹੈ, ਸੈੱਟ ਕਰਨੀ ਆ। ਕੁਛ ਇਹਦਾ ਇਲੈਕਟ੍ਰੀਸ਼ਨ ਦਾ ਵੀ ਕੰਮ ਹੋਣ ਵਾਲਾ, ਕਿਸੇ ਦਿਨ ਕਰਾ ਕੇ ਲਿਆਵਾਂਗੇ ਵਿਹਲੇ ਜਿਹੇ ਹੋ ਕੇ। ਕਰਦੇ ਆ ਮਿੱਤਰੋ ਅੱਜ ਆਹ ਸੈੱਟ, ਇਹਦੀ ਲਾਈਟ ਇਹਨੂੰ ਸੈੱਟ ਜਿਹਾ ਕਰਦੇ ਆ। ਇਹਦਾ ਨਟ ਜਿਹਾ ਇਹਨੂੰ ਮੈਨੂੰ ਲੱਗਦਾ ਜੰਗਾਲ ਜਿਹਾ ਲੱਗਿਆ ਹੋਇਆ, ਫ੍ਰੀ ਜਿਹਾ ਨਟ, ਕੋਈ ਜੁਗਾੜਮੈਂਟ ਕਰਕੇ ਖੜਾਉਣੇ ਆ ਇਹਨੂੰ। ਇਹ ਬਾਹਰੋਂ ਕਰਾਈਆਂ ਸੀ ਮਿੱਤਰੋ ਇੰਪੋਰਟ, ਤੇ ਹੁਣ ਇਹਦਾ ਇੱਥੇ ਨਟ ਨੁੱਟ ਜਿਹਾ ਸਾਲਾ ਸੈੱਟ ਆਉਂਦਾ ਨਹੀਂ ਹੈਗਾ, ਇਹਦਾ ਕੋਈ ਜੁਗਾੜ ਹੀ ਲਾਉਣਾ ਪੈਣਾ। ਇਹ ਮਿੱਤਰੋ ਇਲੈਕਟ੍ਰੀਸ਼ਨ ਦਾ ਕੰਮ ਵੀ ਕਰਨਾ ਪੈ ਰਿਹਾ ਵਿੱਚ। ਖੋਲ ਕੇ ਦੇਖੀ ਅੰਦਰੋਂ ਉਹ ਸੀਗੀ ਆਹ ਮਤਲਬ ਉਹਦੀ ਜਿਹੜਾ ਤੇਰਾ ਇੰਡੀਕੇਟਰ ਹੈ ਇਹ ਬੰਦ ਰਹਿਣਾ। ਸਿਮਰਨ, ਆ ਇਹਦੇ 'ਚ ਨਟ ਪੈਣੇ ਨੇ
ਹੂੰ
ਤਾਂ ਇਹ ਲਾਈਟ ਖੜਨੀ ਆ। ਉਹਦੇ 'ਚ ਨਾ ਉੱਥੇ ਟਰੰਕ 'ਚ ਨਟ ਹੋਣਗੇ ਬਰੀਕ, ਦੇਖ ਕੇ ਲਿਆ, ਇਹਦੇ 'ਚ ਪਾ ਕੇ ਦੇਖ ਲਾ।
ਆ ਚਾਰ ਮੂੰਹ ਵਾਲੇ
ਜਿਹੜੇ ਮੱਚ ਤਾਂ ਆਹ ਚੀਜ਼ ਤਾਂ ਨਹੀਂ ਹਿੱਲਣੀ।
ਨਹੀਂ ਨਹੀਂ ਹਿਲਦੀ।
ਆ ਆ ਪਿੱਛੇ ਨੂੰ ਹਟ ਜਾਂਦਾ, ਇਹ ਹਿੱਲਦਾ ਮਗਰ ਨੂੰ।
ਫਿਰ ਉਹ ਤੇਰਾ ਨਾਟਕ ਜਿਵੇਂ ਤੂੰ ਕਹਿੰਦਾ ਉਹਨਾਂ ਨੇ ਕੱਸ ਲਾ ਦੇਣੀ ਨਾਲ।
ਹਾਂ, ਇਹ ਨਟ ਲੈ,
ਨਹੀਂ ਤਾਂ ਇਹਦੀ ਵੀ ਚੂੜੀ ਫਰੀ ਲੱਗਦੀ ਹੈ ਸਾਲੀ।
ਮੈਂ ਕਹਿੰਦਾ ਆ ਵੀ ਨਟ ਲੈ ਆਈ ਆ
ਹਾਂ, ਮੈਂ ਵੀ ਦੇਖਦਾ।
ਇਹਦੀ, ਉਹ ਵੀ ਲੈ ਆ ਟਿਬਰੀ ਜੀ ਵੀ।
ਐ ਮਿੱਤਰੋ, ਆਹ ਕਰਤਾ ਸੈੱਟ। ਇਹਦੇ ਅੰਦਰੋਂ ਨਟ ਨੁੱਟ ਢਿੱਲੇ ਸੀ ਸਾਰੇ, ਕੱਸਤੇ ਤਕਰੀਬਨ। ਹੁਣ ਇਹਨੂੰ ਕੱਸਦੇ ਆ ਮਾਸ਼ਾਅੱਲਾ। ਲੈ ਵੀ ਮਿੱਤਰੋ, ਕਰਤੀ ਫਿੱਟ ਇਹ ਐਨ ਓਕੇ, ਹੁਣ ਨਹੀਂ ਹਿਲਦੀ। ਥੋੜ੍ਹੇ ਨਟ ਜਿਹੇ ਢਿੱਲੇ ਸੀਗੇ, ਉਹ ਸੈੱਟ ਕਰੇ ਨੇ। ਦੋ ਕੁ ਨਟ ਵਿੱਚ ਨਵੇਂ ਵੀ ਪਾਏ ਨੇ। ਲੁੱਕ ਚੈੱਕ ਕਰੋ ਕਿਵੇਂ ਲੱਗਦਾ ਟਰੈਕਟਰ। ਬਾਕੀ ਬਾਈ ਦੱਸਿਓ ਯਾਰ, ਇਹਦੀ ਛਤਰੀ ਤੇ ਆਪਾਂ ਡੈਕ ਖੋਲਾਂਗੇ, ਕਿਵੇਂ ਦੀ ਲੁੱਕ ਲੱਗਦੀ ਆ। ਕਿਸੇ ਦਿਨ ਖੋਲ੍ਹਦੇ ਆ, ਛਤਰੀ ਵੀ ਖੋਲ੍ਹ ਦੇਣੀ ਆ, ਡੈਕ ਵੀ ਖੋਲ੍ਹ ਦੇਣਾ, ਫਿਰ ਤੁਹਾਨੂੰ ਇਹਦੀ ਲੁੱਕ ਦਿਖਾਵਾਂਗੇ ਕਿਵੇਂ ਲੱਗਦੀ ਆ। ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।